ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਇੱਕ ਜੂਨ ਤੱਕ ਲਈ ਅੰਤਰਮ ਜ਼ਮਾਨਤ ਦੇ ਦਿੱਤੀ ਗਈ ਹੈ। ਸ਼ਰਤ ਆਧਾਰਿਤ ਹੈ ਕਿ ਤੁਸੀਂ ਸਰਕਾਰੀ ਕੰਮ 'ਚ ਕਿਸੇ 'ਚ ਦਖਲਅੰਦਾਜ਼ੀ ਨਹੀਂ ਕਰੋਗੇ, ਕੋਈ ਸਰਕਾਰੀ ਕੰਮ 'ਚ ਹਿੱਸਾ ਨਹੀਂ ਲਓਗੇ, ਕੇਜਰੀਵਾਲ ਸਰਕਾਰੀ ਕੰਮ 'ਚ ਦਖਲ ਨਹੀਂ ਦੇਣਗੇ, ਇਸ ਸ਼ਰਤ ਤੇ ਕੋਈ ਅਧਿਕਾਰਤ ਕੰਮ ਨਹੀਂ ਕਰਨਗੇ, ਇਸ ਸ਼ਰਤ ਤੇ ਅੰਤਰਮ ਜ਼ਮਾਨਤ ਦਿੱਤੀ ਹੈ, ਪਰ ਚੋਣ ਪ੍ਰਚਾਰ ਤੇ ਰੋਕ ਨਹੀਂ ਹੈ। ਜ਼ਮਾਨਤ ਮਿਲਣ ਦਾ ਆਧਾਰ ਹੀ ਚੋਣਾਂ ਬਣੀਆਂ ਨੇ ਤੇ ਉਸ ਆਧਾਰ ਦੇ ਉੱਤੇ ਹੁਣ ਅਰਵਿੰਦ ਕੇਜਰੀਵਾਲ ਲਈ ਮੌਕਾ ਹੈ ਕਿ ਉਹਨਾਂ ਨੇ ਦੋ ਜੂਨ ਨੂੰ ਸਰੈਂਡਰ ਕਰਨਾ ਹੈ ਤੇ ਦੋ ਜੂਨ ਨੂੰ ਸਰੈਂਡਰ ਕਰਨ ਦਾ ਮਤਲਬ ਇੱਕ ਜੂਨ ਤੱਕ ਦੇ ਆਖਰੀ ਗੇੜ ਤੱਕ ਉਹ ਚੋਣ ਪ੍ਰਚਾਰ ਕਰ ਸਕਦੇ ਨੇ ਤੇ ਇੱਕ ਜੂਨ ਨੂੰ ਪੰਜਾਬ 'ਚ ਤੇ ਚੰਡੀਗੜ੍ਹ 'ਚ, ਹਿਮਾਚਲ 'ਚ ਚੋਣਾਂ ਨੇ। ਸੋ ਇਸ ਲਈ ਅਰਵਿੰਦ ਕੇਜਰੀਵਾਲ ਨੂੰ ਆਪਣੇ ਗੜ੍ਹ ਜ਼ੋਨ ਦੇ ਵਿੱਚ ਪ੍ਰਚਾਰ ਕਰਨ ਤੋਂ ਪਹਿਲਾਂ, ਪ੍ਰਚਾਰ ਮੁੱਕਣ ਤੋਂ ਪਹਿਲਾਂ ਜ਼ਮਾਨਤ ਮਿਲ ਗਈ ਹੈ। ਲੰਬੀ ਪ੍ਰਕਿਰਿਆ ਸੀ, ਚਾਲੀ ਦਿਨਾਂ ਤੋਂ ਜੇਲ੍ਹ 'ਚ ਸੀ। ਇਹ ਗ੍ਰਿਫਤਾਰੀ ਮਤਲਬ ਜਿਸ ਤਰ੍ਹਾਂ ਹੁੰਦੀ ਹੈ ਅਰਵਿੰਦ ਕੇਜਰੀਵਾਲ ਦੀ, ਨੌ ਸੰਮਣਾਂ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ, ਇੱਕੀ ਮਾਰਚ ਨੂੰ ਅਰੈਸਟ ਹੁੰਦਾ ਤੇ ਉਹ ਤੋਂ ਬਾਅਦ ਫਿਰ ਇੱਕ ਅਪ੍ਰੈਲ ਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ ਜਾਂਦਾ। ਉਹ ਤੋਂ ਬਾਅਦ ਜੁਡੀਸ਼ੀਅਲ ਹਿਰਾਸਤ ਵੱਧਦੀ ਰਹਿੰਦੀ ਹੈ। ਹੁਣ ਵੀ ਜੁਡੀਸ਼ੀਅਲ ਹਿਰਾਸਤ ਤਾਂ ਵੱਧ ਗਈ ਸੀ, ਪਰ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ ਵਾ ਸੀ ਤੇ ਸੁਪਰੀਮ ਕੋਰਟ ਨੇ ਇਸ ਮਸਲੇ ਦੇ ਉੱਤੇ ਸ਼ਰਤ ਆਧਾਰਿਤ ਜ਼ਮਾਨਤ ਦੇ ਪਹਿਲੂ ਦੇ ਉੱਤੇ ਫੈਸਲਾ ਰਾਖਵਾਂ ਰੱਖ ਲਿਆ ਸੀ। ਆਸ ਪਿਛਲੀ ਵਾਰੇ ਜਾਗ ਗਈ ਸੀ ਕਿ ਉਸ ਦਿਨ ਜ਼ਮਾਨਤ ਮਿਲ ਸਕਦੀ ਹੈ, ਪਰ ਉਹ ਦਿਨ ਨਾ ਸੀ ਤਾਂ ਅੱਜ ਦਾ ਦਿਨ ਸੀ। ਸੋ ਅਰਵਿੰਦ ਕੇਜਰੀਵਾਲ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਜੂਨ ਤੱਕ ਅੰਤਰਿਮ ਜ਼ਮਾਨਤ ਦੇ ਦਿੱਤੀ ਆ ਤੇ ਕਿਹਾ ਕਿ ਦੋ ਜੂਨ ਨੂੰ ਤੁਸੀਂ ਆ ਕੇ ਆਪਣੇ ਆਪ ਸਰੈਂਡਰ ਕਰਨਾ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਇੱਕ ਜੂਨ ਦੇ ਲਈ ਜ਼ਮਾਨਤ ਦਿੰਦਿਆਂ ਦੋ ਜੂਨ ਨੂੰ, ਇੱਕ ਜੂਨ ਤੱਕ ਲਈ ਜ਼ਮਾਨਤ ਦਿੰਦਿਆਂ ਦੋ ਜੂਨ ਨੂੰ ਸਰੈਂਡਰ ਕਰਨ ਦੀ ਹਦਾਇਤ ਹੋ ਗਈ ਹੈ ਤੇ ਪਰ ਉਹਨਾਂ ਦੇ ਚੋਣ ਪ੍ਰਚਾਰ ਤੇ ਰੋਕ ਨਹੀਂ ਹੈ। ਹੁਣ ਇਸ ਦੇ ਉੱਤੇ ਆਧਾਰ ਕੀ ਹੈ? ਜੇਕਰ ਮੈਂ ਸੁਪਰੀਮ ਕੋਰਟ ਵਾਲੇ ਪੱਖ ਤੋਂ ਦੇਖਾਂ ਤਾਂ ਸੁਪਰੀਮ ਕੋਰਟ ਨੇ ਦੋ ਜੱਜਾਂ ਦੇ, ਮਾਨਯੋਗ ਜੱਜਾਂ ਦੇ ਬੈਂਚ, ਸੰਜੀਵ ਖੰਨਾ ਜੀ ਔਰ ਜਸਟਿਸ ਦੀਪਾਂਕਰ ਦੱਤਾ ਹੋਰਾਂ ਦੇ, ਇਹਨਾਂ ਦੋ ਜੱਜਾਂ ਦੇ ਬੈਂਚ ਨੇ ਕਿਹਾ ਕਿ ਕੇਜਰੀਵਾਲ ਆਦਤਨ ਅਪਰਾਧੀ ਨਹੀਂ ਹੈ, ਕੇਜਰੀਵਾਲ ਰੂਟੀਨ ਅਪਰਾਧੀ ਨਹੀਂ ਹੈ, ਇਹ ਲਗਾਤਾਰ ਅਪਰਾਧਿਕ ਗਤੀਵਿਧੀਆਂ 'ਚ ਸ਼ਾਮਲ ਨਹੀਂ ਹੈ। ਦੂਸਰਾ ਕਹਿੰਦੇ ਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਅਰਵਿੰਦ ਕੇਜਰੀਵਾਲ ਦਿੱਲੀ ਦੇ ਚੁਣੇ ਹੋਏ ਮੁੱਖ ਮੰਤਰੀ ਨੇ। ਤੀਸਰਾ ਉਹ ਕਹਿੰਦੇ ਕਿ ਜੇਕਰ ਚੋਣਾਂ ਨਾ ਹੁੰਦੀਆਂ ਤਾਂ ਅੰਤਰਿਮ ਜ਼ਮਾਨਤ ਦਾ ਮਤਲਬ ਹੀ ਨਹੀਂ ਬਣਦਾ ਸੀ, ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਇਹ ਜ਼ਮਾਨਤ ਦਾ ਆਧਾਰ ਹੀ ਇਹੀ ਹੈ ਕਿ ਚੋਣਾਂ ਚੱਲ ਰਹੀਆਂ ਨੇ ਤੇ ਕਹਿੰਦੇ ਚੋਣਾਂ ਪੰਜ ਸਾਲ 'ਚ ਇੱਕ ਵਾਰ ਆਉਂਦੀਆਂ ਨੇ, ਇਸ ਲਈ ਸ਼ਰਤ ਤੇ, ਇਸ ਸ਼ਰਤ ਤੇ ਕਿ ਤੁਸੀਂ ਸਰਕਾਰੀ ਕੰਮ 'ਚ ਦਖਲ ਨਹੀਂ ਦੋਗੇ। ਜਦੋਂ ਕਿ ਈਡੀ ਨੇ ਐਫੀਡੇਵਿਟ ਦੇ ਕੇ, ਹਲਫਨਾਮਾ ਦੇ ਕੇ ਇਸ ਜ਼ਮਾਨਤ ਦਾ ਵਿਰੋਧ ਕੀਤਾ ਸੀ। ਉਹਨਾਂ ਨੇ ਕੱਲ੍ਹ ਆਪਣਾ ਹਲਫਨਾਮਾ ਦਾਖਲ ਕਰਾਇਆ ਸੀ ਅਦਾਲਤ ਦੇ ਅੰਦਰ, ਜਿਸ 'ਚ ਉਹਨਾਂ ਨੇ ਕਿਹਾ ਸੀ ਕਿ ਚੋਣਾਂ ਦੇ ਦੌਰਾਨ ਚੋਣ ਪ੍ਰਚਾਰ ਕਰਨਾ ਕੋਈ ਸੰਵਿਧਾਨਕ ਅਧਿਕਾਰ ਨਹੀਂ ਹੈ, ਕੋਈ ਮੌਲਿਕ ਅਧਿਕਾਰ ਨਹੀਂ ਹੈ, ਕੋਈ ਕਾਨੂੰਨੀ ਅਧਿਕਾਰ ਨਹੀਂ ਹੈ ਕਿ ਜੀ ਇਹ ਜ਼ਰੂਰੀ ਹੋਵੇ। ਦੂਜਾ ਉਹਨਾਂ ਨੇ ਇਹ ਵੀ ਕਿਹਾ ਕਿ ਅਰਵਿੰਦ ਕੇਜਰੀਵਾਲ ਖੁਦ ਕੋਈ ਚੋਣ ਨਹੀਂ ਲੜ ਰਹੇ, ਇਸ ਲਈ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਜ਼ਮਾਨਤ ਮਿਲੇ, ਹੈ ਨਾ। ਇਸੇ ਤਰ੍ਹਾਂ ਉਹਨਾਂ ਨੇ ਇਹ ਵੀ ਕਿਹਾ ਕਿ ਪਿਛਲੇ ਤਿੰਨ ਸਾਲ 'ਚ ਇੱਕ ਸੌ ਤੇਈ ਇਲੈਕਸ਼ਨ ਹੋਏ ਨੇ ਤੇ ਜੇ ਚੋਣਾਂ ਹੀ ਜ਼ਮਾਨਤ ਦਾ ਆਧਾਰ ਬਣ ਗਿਆ ਲੀਡਰਾਂ ਦੀਆਂ, ਫਿਰ ਤਾਂ ਕੋਈ ਲੀਡਰ ਨੂੰ ਕਦੇ ਅਸੀਂ ਗ੍ਰਿਫਤਾਰ ਨਹੀਂ ਕਰ ਸਕਦੇ, ਕਿਸੇ ਲੀਡਰ ਨੂੰ ਅਸੀਂ ਜੁਡੀਸ਼ੀਅਲ ਹਿਰਾਸਤ 'ਚ ਭੇਜ ਨਹੀਂ ਸਕਦੇ। ਸੋ ਕਹਿੰਦੇ ਫਿਰ ਤਾਂ ਉਹ ਜ਼ਮਾਨਤ ਹੀ ਬਾਹਰ ਚੱਲੀ ਜਾਣਗੇ। ਸੋ ਇਸ ਆਧਾਰ ਤੇ ਈਡੀ ਨੇ ਕੋਸ਼ਿਸ਼ ਕੀਤੀ ਕਿ ਕੇਜਰੀਵਾਲ ਦੀ ਜ਼ਮਾਨਤ ਰੋਕ ਲਈਏ, ਪਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਨਹੀਂ, ਅਰਵਿੰਦ ਕੇਜਰੀਵਾਲ ਚੁਣੇ ਹੋਏ ਮੁੱਖ ਮੰਤਰੀ ਨੇ ਤੇ ਉਹ ਸਰਕਾਰੀ ਕੰਮ 'ਚ ਦਖਲ ਨਹੀਂ ਦੇਣਗੇ, ਇਸ ਸ਼ਰਤ ਦੇ ਆਧਾਰ ਤੇ ਅਸੀਂ ਜ਼ਮਾਨਤ ਦਿੰਦੇ ਹਾਂ। ਪਰ ਜਿੱਥੇ ਇਹਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ 'ਚ, ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਜਾਂ ਇੰਡੀਆ ਗੱਠਜੋੜ ਦੇ ਵਿੱਚ ਥੋੜ੍ਹੀ ਖੁਸ਼ੀ, ਥੋੜ੍ਹਾ ਜੋਸ਼ ਪਾਇਆ ਜਾ ਰਿਹਾ ਕਿ ਲੈ ਵੀ ਗੱਲ ਬਣ ਗਈ, ਖਾਸ ਕਰ ਉਮੀਦਵਾਰਾਂ ਤਾਂ ਦਿੱਲੀ ਤੋਂ ਲੈ ਕੇ ਹਰਿਆਣਾ ਤੋਂ ਹੁੰਦੇ ਹੋਏ ਪੰਜਾਬ ਤੱਕ, ਕਿ ਅਰਵਿੰਦ ਕੇਜਰੀਵਾਲ ਦੇ ਆਉਣ ਨਾਲ ਹੁਣ ਹਵਾ ਬਣੂਗੀ ਤੇ ਜੇਲ੍ਹ ਚੋਂ ਆਉਣਗੇ ਤਾਂ ਫਿਰ ਹੋਰ ਹਵਾ ਬਣੂਗੀ ਕਿ ਸਾਡੇ ਲਈ ਇਹ ਸੰਜੀਵਨੀ ਹੈ।